ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੂੰਗਰਿਆਂ ਦੀ ਟੇਸਟੀ ਜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ। ਮੌਸਮੀ ਸਬਜ਼ੀ ਜਿਹੜੀ ਬਣਾ ਲੈਣੀ ਚਾਹੀਦੀ ਆ। ਅੱਜ ਕੱਲ੍ਹ ਮੌਸਮ ਆ ਇਹਨਾਂ ਦਾ, ਮੂਲੀਆਂ ਜਦੋਂ ਪੱਕ ਜਾਂਦੀਆਂ ਤੇ ਇਹਨਾਂ ਤੇ ਜਿਹੜੇ ਮੂੰਗਰੇ ਲੱਗਦੇ ਆ, ਤੇ ਇਹਨਾਂ ਦੀ ਸਬਜ਼ੀ ਆਪਾਂ ਜਿਹੜੀ ਬਣਾ ਕੇ ਤਿਆਰ ਕਰਦੇ ਹਾਂ। ਮੂੰਗਰੇ ਆਪਾਂ ਐਨ ਧੋ ਕੇ ਸਾਫ਼ ਕਰ ਲਏ ਆ, ਡੰਡੀਆਂ ਇਹਨਾਂ ਦੀਆਂ ਲਾਹਤੀਆਂ ਤੇ ਆਲੂ ਵੀ ਆਪਾਂ ਕੱਟ ਲਏ ਆ। ਤੇ ਇਹਨਾਂ ਨੂੰ ਆਪਾਂ ਪਹਿਲਾਂ ਉਬਾਲਦੇ ਆ ਜੀ। ਉਬਾਲ ਕੇ ਮੂੰਗਰਿਆਂ ਨੂੰ ਬਣਾਓ। ਇੱਕ ਤਾਂ ਇਹ ਜਿਹੜੇ ਮੂੰਗਰੇ ਹੁੰਦੇ ਆ ਨਾ, ਮੂਲੀ ਵੀ ਮੂੰਗਰੇ ਵੀ ਬਾਏ ਹੁੰਦੇ ਬਹੁਤ, ਤੇ ਜਦੋਂ ਆਪਾਂ ਇਹਨਾਂ ਨੂੰ ਉਬਾਲ ਲਈਦਾ ਆ, ਇਹਨਾਂ ਦੀ ਤਸੀਰ ਜਿਹੜੀ ਆ ਤੇ ਉਹ ਬਾਏ ਜਿਹੜੀ ਇਹਨਾਂ ਦੀ ਨਿਕਲ ਜਾਂਦੀ ਆ। ਪਾਣੀ ਆਪਾਂ ਜਿਹੜਾ ਦੇਖੋ ਉਬਲਦਾ ਆ, ਤੇ ਪਹਿਲਾਂ ਮੂੰਗਰੇ ਨੂੰ ਆਪਾਂ ਧੋਤਾ ਚੰਗੀ ਤਰ੍ਹਾਂ, ਸਵਾਰ ਕੇ ਸਾਫ਼ ਕਰ ਲਏ ਆਲੂ ਵੀ ਤੇ ਮੂੰਗਰੇ ਵੀ। ਤੇ ਹੁਣ ਇਹਨਾਂ ਨੂੰ ਆਪਾਂ ਇੱਦਾਂ ਸਾਰਿਆਂ ਨੂੰ ਪਾਣੀ ਦੇ ਵਿੱਚ ਪਾ ਕੇ ਉਬਾਲ ਲੈਂਦੇ ਇਹਨਾਂ ਨੂੰ, ਦੋ ਤਿੰਨ ਉਬਾਲੀਆਂ ਜਿਹੜੀਆਂ ਦਵਾ ਲੈਂਦੇ। ਇੱਕ ਤਾਂ ਇਹ ਨਰਮ ਹੋ ਜਾਊਗੇ ਤੇ ਦੂਸਰਾ ਇਹਨਾਂ ਦੀ ਜਿਹੜੀ ਬਾਏ ਆ ਉਹ ਨਿਕਲ ਜਾਂਦੀ ਆ। ਤੇਲ ਗਰਮ ਰੱਖ ਕੇ ਉਹਦੇ ਵਿੱਚ ਆਪਾਂ ਪਾ ਦਿੱਤਾ ਜੀਰਾ। ਜੀਰੇ ਨੂੰ ਆਪਣਾ ਜਿਹੜਾ ਭੁੱਜ ਗਿਆ ਜੀਰਾ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਪਿਆਜ਼ ਕੱਟ ਕੇ। ਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ। ਜਿਹੜੀਆਂ ਸਾਨੂੰ ਕੁਦਰਤੀ ਚੀਜ਼ਾਂ ਇੱਦਾਂ ਮਿਲਦੀਆਂ, ਮੌਸਮ ਦੇ ਨਾਲ ਮਿਲਦੀਆਂ ਆ, ਤੇ ਇਹ ਜ਼ਰੂਰ ਖਾਣੀਆਂ ਚਾਹੀਦੀਆਂ ਆ, ਸਿਹਤ ਲਈ ਵਧੀਆ ਹੁੰਦੀਆਂ। ਤੇ ਇਹ ਆਪਾਂ ਟਮਾਟਰ ਤੇ ਹਰੀ ਮਿਰਚ ਪੀਸ ਕੇ ਪਾ ਦਿੱਤੀ ਆ। ਪਿਆਜ਼ ਥੋੜ੍ਹਾ ਜਿਹਾ ਭੁੱਜ ਗਿਆ ਸੀ, ਗੋਲਡਨ ਹੋ ਗਿਆ ਸੀ, ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਹਰੀ ਮਿਰਚ ਜਿਹੜੀ ਆ ਉਹ ਚੌਪ ਕਰਕੇ ਪਾਤੀ ਆ। ਇਹਨੂੰ ਵੀ ਆਪਾਂ ਜਿਹੜਾ ਪਕਾ ਲੈਂਦੇ ਆ, ਤੇ ਫਿਰ ਇਹਦੇ ਵਿੱਚ ਆਪਾਂ ਅਦਰਕ ਲਸਣ ਦਾ ਪੇਸਟ ਜਿਹੜਾ ਉਹ ਵੀ ਆਪਾਂ ਪਾ ਦਿੰਦੇ ਆ। ਤੇ ਫਿਰ ਇਹਦਾ ਤੜਕਾ ਤਿਆਰ ਕਰਕੇ ਆਪਾਂ ਜਿਹੜੇ ਆਲੂ ਤੇ ਮੂੰਗਰੇ ਆਪਣੇ ਜਦੋਂ ਤੱਕ ਉਹ ਉਬਲ ਜਾਣਗੇ ਤੇ ਉਦੋਂ ਤੇ ਆਪਣਾ ਜਿਹੜਾ ਤੜਕਾ ਤਿਆਰ ਹੋ ਜਾਊਗਾ। ਠੀਕ ਆ ਜੀ। ਤੇ ਹੁਣ ਇਹ 'ਚ ਆਪਾਂ ਪਾਈ ਆ ਕਸੂਰੀ ਮੇਥੀ, ਨਮਕ, ਹਲਦੀ, ਬੇਸਿਕ ਜਿਹੇ ਮਸਾਲੇ ਪਾਉਣੇ ਆ ਆਪਾਂ, ਜ਼ਿਆਦਾ ਨਹੀਂ ਪਾਉਣੇ। ਤੇ ਇਹਨਾਂ ਨੂੰ ਮਿਕਸ ਕਰਦੇ, ਮਿਕਸ ਕਰਕੇ ਮਸਾਲੇ ਨੂੰ ਆਪਾਂ ਜਿਹੜਾ ਪਕਾ ਲੈਂਦੇ ਆ। ਮਾੜਾ ਜਿਹਾ ਪਾਣੀ ਪਾਇਆ ਤੇ ਤਾਂ ਕਿ ਮਸਾਲਾ ਆਪਣਾ ਜਲੇ ਨਾ, ਤੇ ਇਹਨੂੰ ਆਪਾਂ ਪਕਾ ਲੈਣਾ ਮਸਾਲੇ ਨੂੰ ਚੰਗੀ ਤਰ੍ਹਾਂ। ਉਨੀ ਦੇਰ 'ਚ ਆਪਣੇ ਮੂੰਗਰੇ ਜਿਹੜੇ ਬਹੁਤ ਵਧੀਆ ਨਰਮ ਹੋ ਜਾਣੇ, ਆਲੂ ਵੀ ਤੇ ਮੂੰਗਰੇ ਵੀ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਬਹੁਤ ਹੀ ਮਿਹਨਤ ਦੇ ਨਾਲ ਆਪਾਂ ਹਰ ਇੱਕ ਰੈਸਪੀ ਤਿਆਰ ਕਰਦੇ ਹਾਂ। ਢੱਕ ਕੇ ਆਪਣਾ ਤੜਕਾ ਜਿਹੜਾ ਆਪਾਂ ਪਕਾ ਲਿਆ ਆ, ਵਧੀਆ ਬਹੁਤ ਸੋਹਣੀ ਮਹਿਕ ਆਉਂਦੀ ਇਹਦੇ ਵਿੱਚੋਂ। ਤੇ ਹੁਣ ਜਿਹੜੇ ਆਪਣੇ ਆਲੂ ਆ ਤੇ ਮੂੰਗਰੇ ਆ, ਇਹ ਵੀ ਦੇਖੋ ਐਨ ਜਿਹੜੇ ਨਰਮ ਹੋ ਗਏ ਆ, ਦੇਖ ਸਕਦੇ ਤੁਸੀਂ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਢ ਕੇ ਜਿਹੜਾ ਛਾਣਨੀ ਦੇ ਨਾਲ ਇਹਦੇ ਵਿੱਚ ਪਾ ਦੇਣਾ ਕੜਾਹੀ ਦੇ। ਤੇ ਹੁਣ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਦੇ ਆ ਆਪਾਂ। ਤੇ ਬਸ ਜਦੋਂ ਆਪਾਂ ਇਹਨਾਂ ਨੂੰ ਉਬਾਲ ਲੈਂਦੇ ਆ ਨਾ, ਫਿਰ ਇਹ ਬਹੁਤ ਛੇਤੀ ਬਣ ਜਾਂਦੇ ਆ। ਤੇ ਵੈਸੇ ਉਬਾਲ ਕੇ ਹੀ ਬਣਾਉਣੇ ਚਾਹੀਦੇ, ਇੱਕ ਤਾਂ ਤਸੀਰ ਨੂੰ ਫਰਕ ਪੈ ਜਾਂਦਾ ਇਹਦਾ, ਦੂਸਰਾ ਇਹ ਜਦੋਂ ਆਪਾਂ ਬਿਨਾਂ ਉਬਾਲੇ ਬਣਾਉਂਦੇ ਨਾ ਤੇ ਕੱਚੇ ਕੱਚੇ ਰਹਿੰਦੇ ਆ, ਕਰਚ ਕਰਚ ਆਪਣੇ ਮੂੰਹ ਦੇ ਵਿੱਚ ਹੁੰਦੀ ਰਹਿੰਦੀ, ਆਵਾਜ਼ ਆਉਂਦੀ ਰਹਿੰਦੀ ਆ।
ਤੇ ਜਦੋਂ ਆਪਾਂ ਉਬਾਲ ਕੇ ਬਣਾਵਾਂਗੇ ਤੇ ਫਿਰ ਇਹ ਵਧੀਆ ਤਰੀਕੇ ਦੇ ਨਾਲ ਜਿਹੜੇ ਨਰਮ ਹੋ ਜਾਊਗੇ। ਇਹ ਆਪਾਂ ਕਾਫੀ ਸਾਰੇ ਜਿਹੜੇ ਮੇਥੇ ਤੇ ਥੋੜੀ ਜਿਹੀ ਪਾਲਕ ਇਹਦੇ ਵਿੱਚ ਕੱਟੀ ਹੋਆ। ਤੇ ਇਹ ਵੀ ਆਪਣੇ ਜਿਹੜੇ ਆ ਦੇਖੋ ਸੀਜ਼ਨਲ ਜਿਹੜੀਆਂ ਸਬਜ਼ੀਆਂ ਆ ਉਹਨਾਂ ਨੂੰ ਜ਼ਰੂਰ ਖਾਓ, ਬਹੁਤ ਫਾਇਦਾ ਕਰਦੀਆਂ ਆਪਾਂ ਨੂੰ ਹਰੀਆਂ ਸਬਜ਼ੀਆਂ ਜਿਹੜੀਆਂ ਆ। ਤੇ ਇਹਨਾਂ ਨੂੰ ਆਪਾਂ ਮੇਥੇ ਕਾਫੀ ਸਾਰੇ ਲਏ, ਆਪਾਂ ਪਾਲਕ ਥੋੜੀ ਜਿਹੀ ਪਾਈ ਆ ਵਿੱਚ, ਤੇ ਇਹਨੂੰ ਪਾ ਕੇ ਤੇ ਆਪਾਂ ਹੁਣ ਮਿਕਸ ਕਰਕੇ ਸਵਾਰ ਕੇ ਤੇ ਫਿਰ ਇਹਨੂੰ ਆਪਾਂ ਢੱਕ ਦਿੰਨੇ ਆ ਤੇ ਬਹੁਤ ਛੇਤੀ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਣੀ ਆ। ਠੀਕ ਆ ਜੀ, ਜਿਹੜੀਆਂ ਆਪਾਂ ਸਟੋਰ ਕੀਤੀਆਂ ਚੀਜ਼ਾਂ ਖਾਂਦੇ ਆ ਉਹਨਾਂ ਦੇ ਨਾਲੋਂ ਬਿਹਤਰ ਇਹ ਆ ਵੀ ਮੌਸਮ ਵਾਲੀ ਕੋਈ ਵੀ ਸਬਜ਼ੀ ਆ ਫਰੈਸ਼ ਆ, ਤਾਜ਼ੀ ਮਿਲਦੀ ਆਪਾਂ ਨੂੰ, ਤੇ ਉਹ ਖਾਓ, ਆਪਣੀ ਸਿਹਤ ਲਈ ਜਿਹੜੀ ਆ ਬਹੁਤ ਹੀ ਲਾਹੇਵੰਦ ਹੁੰਦੀ ਆ ਉਹ। ਤੇ ਕੋਸ਼ਿਸ਼ ਕਰਿਆ ਕਰੋ ਸਟੋਰ ਵਾਲੀਆਂ ਜਿਹੜੀਆਂ ਚੀਜ਼ਾਂ ਬੇਮੌਸਮੀਆਂ ਜਿਹੜੀਆਂ ਹੁੰਦੀਆਂ ਉਹਨਾਂ ਤੋਂ ਪਰਹੇਜ਼ ਕਰਿਆ ਕਰੋ, ਤੇ ਆਪਣੀ ਸਿਹਤ ਜਿਹੜੀ ਆ ਉਹਦੇ ਨਾਲ ਖਰਾਬ ਹੁੰਦੀ ਆ, ਕਿਉਂਕਿ ਦਵਾਈਆਂ ਪਾ ਕੇ ਉਹਨਾਂ ਨੂੰ ਸਟੋਰ ਕੀਤਾ ਹੁੰਦਾ। ਇਸ ਕਰਕੇ ਤੁਸੀਂ ਜਿਹੜੀ ਆ ਮੌਸਮੀ ਸਬਜ਼ੀ ਕੋਈ ਵੀ ਆ ਉਹ ਬਿਨਾਂ ਦਵਾਈ ਤੋਂ ਹੁੰਦੀ ਆ। ਤੇ ਦੂਜਾ ਜੇ ਘਰ ਘਰ ਦੀ ਆਪਣੀ ਸਬਜ਼ੀ ਲਾਈ ਉਹ ਮਿਲ ਜਾਵੇ ਤਾਂ ਹੋਰ ਵੀ ਬਹੁਤ ਵਧੀਆ। ਆਪਾਂ ਘਰੇ ਲਾਈਆਂ ਸੀ ਮੂਲੀਆਂ, ਉਹਨਾਂ ਦੇ ਮੂੰਗਰੇ ਸੀ ਇਹ, ਤੇ ਘਰੋਂ ਹੀ ਆਪਾਂ ਤੋੜੇ ਆ ਬਿਨਾਂ ਦਵਾਈ ਤੋਂ, ਬਿਨਾਂ ਸਪਰੇਅ ਤੋਂ। ਤੇ ਦੇਖੋ ਕਿੰਨਾ ਕਲਰ ਜਿਹੜਾ ਸਬਜ਼ੀ ਦਾ ਚੇਂਜ ਹੋ ਗਿਆ, ਦੇਖ ਸਕਦੇ ਹੋ ਤੁਸੀਂ ਸਬਜ਼ੀ ਆਪਣੀ ਜਿਹੜੀ ਪੱਕ ਕੇ ਤਿਆਰ ਹੋ ਗਈ ਆ। ਮਿਕਸ ਕਰ ਦਿੰਨੇ ਆ ਤੇ ਫਿਰ ਇਹਦੇ ਵਿੱਚ ਆਪਾਂ ਪਾ ਦਿੰਨੇ ਹਰਾ ਧਨੀਆ। ਦੇਖੋ ਆਪਾਂ ਕੱਟ ਕੇ ਦਿਖਾ ਦਿੰਨੇ ਆ ਇਹ ਆਲੂ ਵੀ ਤੇ ਮੂੰਗਰੇ, ਕਿਉਂਕਿ ਆਪਾਂ ਉਬਾਲ ਲਏ ਸੀ ਤੇ ਬਹੁਤ ਛੇਤੀ ਇਹ ਪੱਕ ਕੇ ਜਿਹੜੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਇਹ 'ਚ ਪਾ ਦਿੰਨੇ ਆ ਹਰਾ ਧਨੀਆ ਥੋੜਾ ਜਿਹਾ, ਤੇ ਪਾ ਕੇ ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਬਹੁਤ ਹੀ ਟੇਸਟੀ ਆਪਣੀ ਜਿਹੜੀ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਸਪੋਰਟ ਜ਼ਰੂਰ ਕਰ ਦਿਆ ਕਰੋ ਜੀ, ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ। ਦੇਖੋ ਆਪਾਂ ਇਹਨੂੰ ਵੀ ਮਿਕਸ ਕਰਤਾ ਧਨੀਏ ਨੂੰ ਅੱਧਾ, ਤੇ ਕਰਕੇ ਥੋੜਾ ਜਿਹਾ ਢੱਕ ਦਿੰਨੇ ਆ ਤਾਂ ਕਿ ਧਨੀਏ ਦਾ ਵੀ ਟੇਸਟ ਜਿਹੜਾ ਵਧੀਆ ਇਹਦੇ ਵਿੱਚ ਆ ਜਾਵੇ ਸਬਜ਼ੀ ਦੇ। ਤੇ ਫਿਰ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਂਦੇ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ, ਬਹੁਤ ਸੋਹਣੀ ਮਹਿਕ ਆਉਂਦੀ ਆ ਤੇ ਨਵੀਂ ਜਿਹੀ ਚੀਜ਼ ਆ ਇਹ, ਤੇ ਜ਼ਰੂਰ ਟਰਾਈ ਕਰਿਓ ਜੀ। ਬਾਜ਼ਾਰੋਂ ਵੀ ਮਿਲ ਜਾਂਦੇ ਆ ਤੇ ਆਮ ਆਪਣੇ ਜਦੋਂ ਮੂਲੀਆਂ ਲਾਈਆਂ ਹੁੰਦੀਆਂ ਤੇ ਆਪਣੇ ਇਹ ਘਰੇ ਮੂਲੀਆਂ ਨੂੰ ਲੱਗ ਜਾਂਦੇ ਆ, ਆਪਾਂ ਜਿਹੜੇ ਘਰੋਂ ਹੀ ਤੋੜੇ ਆ ਇਹ। ਤੇ ਦੇਖੋ ਕਿੰਨੀ ਸੋਹਣੀ ਆਪਣੀ ਸਬਜ਼ੀ ਜਿਹੜੀ ਮੂੰਗਰਿਆਂ ਦੀ ਬਣ ਕੇ ਫਟਾਫਟ ਤਿਆਰ ਹੋ ਗਈ ਆ। ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।